ਅ, ਦੇਖੋ, ਪਹਿਲਾਂ ਤਾਂ ਮੇਰੀ ਖੁਸ਼ਕਿਸਮਤੀ ਹੈ, ਪਾਰਟੀ ਦੀ ਔਰ ਸੁਨਾਮ ਔਰ ਅ, ਸਤਾਰਾਂ ਨੰਬਰ ਵਾਰਡ ਦੀ ਖੁਸ਼ਕਿਸਮਤੀ ਹੈ ਕਿ ਅ, ਪਾਰਟੀ ਦੇ ਸਰਕਾਰ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਔਰ ਸਾਡਾ ਜੋ ਆਪਸੀ ਪਿਆਰ ਹੈ, ਚਾਹੇ ਪਾਰਟੀਆਂ ਅਲੱਗ-ਅਲੱਗ ਸੀ ਪਰ ਇੱਕ ਭਾਈਚਾਰਕ ਸਾਂਝ ਹੈ, ਜਿਹੜਾ ਪਿਆਰ ਹੈ ਉਹ ਸ਼ੁਰੂ ਤੋਂ ਸੀਗਾ ਤੇ ਅੱਜ ਉਸ ਦੇ ਵਿੱਚ ਇੱਕ ਨਵੀਂ ਕੜੀ ਅ, ਜੁੜੀ ਹੈ ਜਦ ਮੇਰੇ ਸਾਥੀ, ਮੇਰੇ ਵੀਰ ਅ, ਯਾਦਵਿੰਦਰ ਨਿਰਮਾਣ ਜੀ ਉਹ ਪਾਰਟੀ ਦੇ ਵਿੱਚ ਆਪਣੇ ਪਰਿਵਾਰ ਔਰ ਸਾਥੀਆਂ ਸਮੇਤ ਸ਼ਾਮਲ ਹੋਏ ਨੇ। ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਇਸ ਤੋਂ ਪਹਿਲਾਂ ਅ, ਮੌਂਟੀ ਜੀ ਔਰ ਕਾਲਾ ਜੀ ਉਹ ਵੀ ਸ਼ਾਮਲ ਹੋਏ ਨੇ। ਦੇਖੋ, ਮੈਂ ਸਮਝਦਾ ਕਿ ਜਦੋਂ ਤੁਸੀਂ ਸਾਫ਼ ਨੀਅਤ ਦੇ ਨਾਲ ਕੰਮ ਕਰਦੇ ਰਹੋ ਤੇ ਉਸ ਚੀਜ਼ ਦੀ ਐਪਰੀਸੀਏਸ਼ਨ ਮਿਲਦੀ ਹੈ ਤੇ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਸਾਰੇ ਸਾਥੀ ਅ, ਮੇਰਾ ਸਾਥ ਦੇ ਰਹੇ ਨੇ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਔਰ ਇਹਨਾਂ ਨੇ ਲੰਬਾ ਸਮਾਂ ਮਿਊਨਿਸਪਲ ਕਮੇਟੀ ਦੀ ਅ, ਦੇ ਵਿੱਚ ਨੁਮਾਇੰਦਗੀ ਕੀਤੀ ਆਪੋ ਆਪਣੇ ਵਾਰਡ ਦੇ ਵਿੱਚ ਔਰ ਬਹੁਤ ਮਾਣ, ਸਤਿਕਾਰ, ਪਿਆਰ ਖੱਟਿਆ ਲੋਕਾਂ ਦੇ ਵਿੱਚ ਸਿੱਖੀ ਸੇਵਕੀ ਦੇ ਨਾਲ। ਸੋ ਇਹੋ ਜਿਹੇ ਸਾਥੀ ਜਦੋਂ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਦੇ ਨੇ, ਪਰਿਵਾਰ ਦੇ ਵਿੱਚ ਸ਼ਮੂਲੀਅਤ ਕਰਦੇ ਨੇ ਤੇ ਉਹਦੇ ਨਾਲ ਸਭ ਤੋਂ ਪਹਿਲਾਂ ਲੋਕਾਂ ਨੂੰ, ਸ਼ਹਿਰ ਨੂੰ, ਵਾਰਡ ਨੂੰ ਔਰ ਸਾਨੂੰ ਆਬਵੀਅਸਲੀ ਪਾਰਟੀ ਨੂੰ ਔਰ ਹਲਕੇ ਦਾ ਨੁਮਾਇੰਦਾ ਹੋਣ ਦੇ ਨਾਤੇ ਬਹੁਤ ਬਲ ਹੈ ਜਿਹੜਾ ਉਹ ਮਿਲਦਾ ਹੈ। ਮੈਂ ਮੇਰੇ ਵੀਰ ਅ, ਯਾਦਵਿੰਦਰ ਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ welcome ਕਰਦਾ, ਸਾਰੇ ਪਰਿਵਾਰ ਦਾ welcome ਕਰਦਾ ਔਰ ਰਲ ਮਿਲ ਕੇ ਇੱਕ ਔਰ ਇੱਕ ਗਿਆਰਾਂ ਬਣ ਕੇ ਅ, ਵਾਰਡ ਦੀ ਔਰ ਸ਼ਹਿਰ ਦੀ ਤਰੱਕੀ ਕਰਾਂਗੇ। ਇਸ ਦੇ ਨਾਲ ਸਾਡੀ ਵਚਨਬੱਧਤਾ ਜਿਹੜੀ ਉਹ ਹੋਰ ਮਜ਼ਬੂਤ ਹੁੰਦੀ ਹੈ। ਸੋ
ਅਮਨ ਜੀ, ਇਹ ਹਫਤੇ ਦੇ ਅੰਦਰ ਅੰਦਰ ਜਿਵੇਂ ਮੌਂਟੀ, ਫਿਰ ਕਾਲਾ ਜੀ, ਫਿਰ ਹੁਣ ਨਿਰਮਾਣ ਜੀ, ਤੁਹਾਨੂੰ ਲੱਗਦਾ ਹੈ ਵੀ ਨਗਰ ਕੌਂਸਲ ਚੋਣਾਂ ਤੋਂ ਪਹਿਲਾਂ ਹੀ ਸੁਨਾਮ ਦੀ ਸਥਾਨਕ ਸ- ਸਰਕਾਰ ਤੁਸੀਂ ਬਣਾਤੀ?
ਨਹੀਂ, ਦੇਖੋ, ਸਥਾਨਕ ਸਰਕਾਰ ਤਾਂ ਲੋਕਾਂ ਨੇ ਬਣਾਉਣੀ ਹੁੰਦੀ ਹੈ।
ਹਾਂਜੀ।
ਮੇਰੀ ਕੋਸ਼ਿਸ਼ ਇਹ ਰਹੀ ਅ, ਰਹੀ ਹੈ ਹਮੇਸ਼ਾ ਕਿ ਜਿਹੜੇ ਲੋਕ ਅ, ਚਾਹੇ ਕਿਸੇ ਵੀ ਕੋਈ ਪਾਰਟੀ ਨਾਲ ਜੁੜਿਆ ਹੋਇਆ, ਚਾਹੇ ਕੋਈ ਪੋਲੀਟੀਕਲ ਹੈ ਜਾਂ ਨਾਨ ਪੋਲੀਟੀਕਲ ਬੈਕਗ੍ਰਾਉਂਡ ਦਾ ਹੈ, ਜੇ ਚੰਗੇ ਕਿਰਦਾਰ ਦੇ ਨੇ, ਲੋਕਾਂ ਨਾਲ ਜੁੜੇ ਹੋਏ ਨੇ, ਲੋਕਾਂ ਦਾ ਦੁੱਖ ਦਰਦ ਸਮਝਦੇ ਨੇ, ਉਹਨਾਂ ਦੇ ਨਾਲ ਵਿਚਰਦੇ ਨੇ ਔਰ ਅ, ਸ- ਅ, ਚਾਦਰ ਬਿਲਕੁਲ ਸਾਫ਼ ਹੈ, ਜਿਨ੍ਹਾਂ ਦੀ ਚਿੱਟੀ ਚਾਦਰ ਹੈ, ਉਹਨਾਂ ਅ, ਉਹ ਹਮੇਸ਼ਾ ਐਸੈਟ ਹੁੰਦੇ ਨੇ ਕਿਸੇ ਵੀ ਪਾਰਟੀ ਔਰ ਕਿਸੇ ਵੀ ਵਿਅਕਤੀ ਦੇ ਲਈ। ਸੋ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਦੇ ਨਾਲ ਇਹ ਅੱਜ ਦਾ ਥੋੜ੍ਹੋਂ ਇਹ ਇਹ ਮੇਰੇ ਭਰਾ- ਅ, ਵੀਰ ਨੂੰ ਤਾਂ ਮੈਨੂੰ ਪਤਾ ਮੈਂ ਕਦੋਂ ਦਾ ਅ, ਬ- ਬੇਨਤੀ ਕਰ ਰਿਹਾ ਸੀ, ਇਹਨਾਂ ਨੇ ਅੱਜ ਮੇਰੀ ਬੇਨਤੀ ਜਿਹੜੀ ਉਹ ਮੰਨੀ ਹੈ ਤੇ ਮਸਾਂ ਮੰਨੇ ਨੇ, ਪਰ ਅ, ਦੇਰ ਦੇਰ ਆਏ ਦਰੁਸਤ ਆਏ।
ਰੇਲਵੇ ਅੰਡਰਬ੍ਰਿਜ ਦਾ ਵੀ ਬਹੁਤ ਵੱਡਾ ਹੱਥ ਹੈ ਜੀ ਇਹਨਾਂ ਦਾ।
ਬਹੁਤ ਜੀ ਬਹੁਤ। ਮੈਂ ਤਾਂ ਜਦੋਂ ਸ਼ੁਰੂ ਤੇ ਆਪਾਂ ਇਹ ਅ, ਸ਼ੁਰੂ ਕੀਤਾ ਸੀਗਾ, ਜਿਹੜਾ ਇਹ ਰੇਲਵੇ ਅੰਡਰਬ੍ਰਿਜ ਵੀ ਹੈ, ਸਭ ਤੋਂ ਪਹਿਲਾਂ ਮੇਰੇ ਕੋਲੇ, ਕਿਉਂਕਿ ਅ, ਯਾਦਵਿੰਦਰ ਜੀ ਦੇ ਦੇ ਕਜ਼ਨ, ਇਹਨਾਂ ਦੇ ਕਲੋਜ਼ ਰਿਲੇਟਿਵ, ਉਹ ਰੇਲਵੇ ਦੇ ਵਿੱਚ ਬੜੇ ਸੀਨੀਅਰ ਅਧਿਕਾਰੀ ਸੀਗੇ ਤੇ ਉਦੋਂ ਸਭ ਤੋਂ ਪਹਿਲਾਂ ਜਿਹੜਾ ਉਸ ਪ੍ਰੋਜੈਕਟ ਨੂੰ ਇਨੀਸ਼ੀਏਟ ਹੈ ਜਿਹੜਾ ਉਹ ਯਾਦਵਿੰਦਰ ਜੀ ਨੇ ਕੀਤਾ ਸੀਗਾ। ਮੈਂ ਤੁਹਾਨੂੰ ਉਦੋਂ ਵੀ ਅ, ਦੱਸਿਆ ਸੀਗਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਆਪਣੇ ਸੁਨਾਮ ਦੀ ਖੈਰ ਇੱਕ ਖੂਬਸੂਰਤੀ ਇਹ ਹੈ ਕਿ ਇੱਥੇ ਚਲੋ ਇਲੈਕਸ਼ਨਾਂ ਦੇ ਵਿੱਚ ਤਾਂ ਜਿਹੜੇ ਉਹ ਦਸ ਦਿਨ ਪੰਦਰਾਂ ਦਿਨ ਹੁੰਦੇ ਨੇ, ਕੋਈ ਕਿਸੇ ਨਾਲ ਜੁੜਿਆ ਹੁੰਦਾ, ਆਪਦੀ ਪਾਰਟੀ ਨਾਲ, ਵਿਚਾਰਧਾਰਾ ਦੇ ਨਾਲ ਜੁੜਿਆ ਹੁੰਦਾ, ਪਰ ਉਵੇਂ ਪਰਿਵਾਰਕ ਸਾਂਝ ਹੈ ਜਿਹੜੀ ਉਹ ਬਹੁਤ ਅਟੁੱਟ ਹੈ, ਬਹੁਤ ਨਿੱਘੀ ਹੈ। ਸੋ ਉਸ ਕਰਕੇ ਔਰ ਸਾਰੇ ਹੀ ਸ਼ਹਿਰ ਦਾ ਭਲਾ ਜਿਹੜਾ, ਇਲਾਕੇ ਦਾ, ਹਲਕੇ ਦਾ ਭਲਾ ਜਿਹੜਾ ਉਹ ਸੋਚਦੇ ਨੇ, ਜਿਹੜੀ ਕਿ ਇੱਕ ਪੋਜ਼ਿਟਿਵ ਚੀਜ਼ ਹੈ। ਸੋ ਇਹ ਜਿਹੜਾ ਰੇਲਵੇ ਅੰਡਰ ਬ੍ਰਿਜ ਸੀਗਾ, ਇਹਦੇ ਵਿੱਚ ਜੋ ਮੇਨ ਕੰਟਰੀਬਿਊਸ਼ਨ ਉਹ ਮੇਰੇ ਵੀਰ ਯਾਦਵਿੰਦਰ ਜੀ ਦਾ ਸੀਗਾ, ਕਿਉਂਕਿ ਜੇ ਇਹਨਾਂ ਨੇ ਆਪਣੇ ਉਸ ਉਹਨਾਂ ਕਲੋਜ਼ ਰਿਲੇਟਿਵ ਨੂੰ ਉਹਨਾਂ ਦਾ ਹੈ ਹਾਂ ਸਨ ਰਾਜ ਸਿੱਧੂ, ਮੇਰੇ ਕੋਲ ਮੇਰੇ ਸਪੈਸ਼ਲੀ ਯਾਦ ਹੈ ਜੀ, ਮੇਰੇ ਕੋਲ ਮੋਹਾਲੀ ਪਹਿਲਾਂ ਇੱਥੇ ਗੱਲ ਹੋਈ ਤੇ ਫਿਰ ਮੋਹਾਲੀ ਪੂਡਾ ਭਵਨ ਦੇ ਵਿੱਚ ਮੇਰੇ ਕੋਲ ਉਦੋਂ ਗਮਾਡਾ ਪੂਡਾ ਮਹਿਕਮਾ ਸੀਗਾ, ਮੇਰੇ ਕੋਲ ਉੱਥੇ ਲੈ ਕੇ ਸਾਡੀ ਮੀਟਿੰਗ ਹੋਈ ਤੇ ਫਿਰ ਮੈਂ ਕਿਹਾ ਮੈਂ ਕਿਹਾ ਭਾਜੀ ਇਹ ਸਾਡਾ ਕਿਉਂਕਿ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਪਿਆ, ਇਹਨੂੰ ਤੁਸੀਂ ਕਰੋ, ਤੇ ਉਹਨਾਂ ਨੇ ਵੀ ਔਰ ਬਾਕੀ ਸਾਰੇ ਸਾਥੀਆਂ ਨੇ।
ਨਟਰਾਜ ਸਿੰਘ ਸਿੱਧੂ ਜੀ, ਨਟਰਾਜ ਸਿੰਘ ਸਿੱਧੂ ਜੀ।
ਇਹ ਤਿੰਨੋਂ ਐਮਸੀ ਜੀ ਪਾਰਟੀ ਛੱਡ ਕੇ ਆਏ ਨੇ।
ਅਮਨ ਜੀ ਚੋ ਅਮਨ ਜੀ, ਚੋਣਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜਿਹੜੀ Punjab ਦੇ ਵਿੱਚ ਹੋ ਰਹੀਆਂ ਨੇ? ਆਮ ਆਦਮੀ ਪਾਰਟੀ ਦਾ ਕਿਸ ਤਰ੍ਹਾਂ ਦਾ ਰਹੂਗਾ?
ਦੇਖੋ, ਮੈਂ ਸਮਝਦਾ ਕਿ ਬੜਾ ਵਧੀਆ ਮਾਹੌਲ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਫੇਵਰ ਦੇ ਵਿੱਚ ਬਣਿਆ ਹੋਇਆ ਹੈ, ਕਿਉਂਕਿ ਹੁਣ ਵੀ ਜੇ ਤੁਸੀਂ ਦੇਖੀਏ ਤਾਂ ਬਹੁਤ ਸਾਰਾ ਸਾਰੀਆਂ ਥਾਵਾਂ ਦੇ ਉੱਪਰ ਤਾਂ ਕਾਂਗਰਸ ਨੂੰ, ਅਕਾਲੀ ਦਲ ਨੂੰ, ਭਾਜਪਾ ਨੂੰ ਕੈਂਡੀਡੇਟ ਵੀ ਨਹੀਂ ਮਿਲੇ ਹੈਗੇ, ਜਿੱਥੋਂ ਇੱਕ ਤਰਫਾ ਲੋਕਾਂ ਦਾ ਮੂਡ ਜਿਹੜਾ ਉਹ ਬਣਿਆ ਹੋਇਆ। ਸੋ ਮੈਂ ਸਮਝਦਾ ਕਿ ਚੰਗੇ ਰਿਜ਼ਲਟ ਨੇ ਜਿਹੜੇ ਆਉਣਗੇ।
ਸਰ, ਵਿਰੋਧੀ ਧਿਰ ਆਰੋਪ ਲਗਾ ਰਿਹਾ ਵੀ ਧੱਕਾਸ਼ਾਹੀ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਚਲੋ ਦੇਖੋ, ਵਿਰੋਧੀਆਂ ਦਾ ਕੰਮ ਹੁੰਦਾ ਵਿਰੋਧ ਕਰਨਾ, ਉਹਨਾਂ ਨੇ ਤਾਂ ਕਹਿਣਾ ਹੀ ਹੈ। ਤੇ ਜਿਨ੍ਹਾਂ ਨੂੰ ਅੰਗੂਰ ਖੱਟੇ ਦੀ ਤੁਸੀਂ ਕਹਾਵਤ ਸੁਣੀ ਹੋਊਗੀ, ਜਿਨ੍ਹਾਂ ਨੂੰ ਕੈਂਡੀਡੇਟ ਨਾ ਮਿਲਦੇ ਹੋਣ ਉਹਨਾਂ ਨੇ ਇਹ ਇਲਜ਼ਾਮ ਤਾਂ ਲਾਉਣੇ ਹੀ ਨੇ। ਤੁਸੀਂ ਮੈਨੂੰ ਸੁਨਾਮ ਚਾਰ ਦਿਨ ਪੰਜ ਦਿਨ ਨੋਮੀਨੇਸ਼ਨ ਹੋਈ ਹੈ, ਤੁਹਾਡੇ ਕੋਲੇ ਇੱਕ ਵੀ ਖਬਰ ਆਈ? ਨਹੀਂ ਆਈ ਜੀ। ਪੂਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਕਿਤੇ ਨਹੀਂ ਆਈ ਹੈਗੀ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸੰਗਰੂਰ ਜਿਹੜਾ ਕਿ ਗੜ੍ਹ ਹੈ, ਸੀਐਮ ਸਾਹਿਬ ਵੀ ਇੱਥੇ ਨੇ, ਚੀਮਾ ਸਾਹਿਬ ਵੀ ਇੱਥੇ ਨੇ, ਮੈਂ ਵੀ ਇੱਥੇ ਆ, ਬਰਿੰਦਰ ਗੋਇਲ ਜੀ ਵੀ ਇੱਥੇ ਨੇ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਗੜ੍ਹ ਹੈ, ਜਦੋਂ ਉੱਥੇ ਕਿਸੇ ਵਿਰੋਧੀ ਦੀ ਕੰਪਲੇਂਟ ਤੁਹਾਡੇ ਕੋਲ ਨਹੀਂ ਆਈ ਹੈਗੀ ਤੇ ਫਿਰ ਕਿੱਥੇ ਹੋਇਆ ਧੱਕਾ?